ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਹਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਕਈ ਵਾਰ ਕੀ ਹੁੰਦਾ ਏ ਕਿ ਆਪਾਂ ਅੱਧੀ ਅਧੂਰੀ ਗੱਲ ਸੁਣ ਕੇ ਗੱਲ ਦਾ ਗਲਤ ਮਤਲਬ ਕੱਢ ਲੈਂਦੇ ਆ। ਤਾਂ ਪੂਰੀ ਜਾਣਕਾਰੀ, ਸਹੀ ਜਾਣਕਾਰੀ ਆਪ ਜੀ ਤੱਕ ਪਹੁੰਚੇ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ, ਆਪਣੇ ਸਵਾਲ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਅੱਜ ਮਾਘ ਦੇ ਮਹੀਨੇ ਦੀ ਸ਼ੁਰੂਆਤ ਹੋ ਗਈ ਆ, ਮਾਘ ਦੀ ਸੰਗਰਾਂਦ ਆ, ਮਾਘੀ ਦਾ ਤਿਉਹਾਰ ਆ। ਤਾਂ ਅੱਜ ਦੇ ਦਿਨ ਨੂੰ ਲੈ ਕੇ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਸੁਣੀਆਂ ਹੋਣਗੀਆਂ, ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਚਨ ਸੁਣੇ ਹੋਣਗੇ। ਸਾਨੂੰ ਇਸ ਮਹੀਨੇ ਦੇ ਬਾਰੇ ਇਹੀ ਸਮਝਾਇਆ ਜਾਂਦਾ ਵੀ ਇਸ ਮਹੀਨੇ 'ਚ ਜਿੰਨਾ ਹੋ ਸਕੇ ਵੱਧ ਤੋਂ ਵੱਧ ਦਾਨ ਪੁੰਨ ਕਰੋ, ਪਾਠ ਪੂਜਾ ਕਰੋ, ਕਿਉਂਕਿ ਇਸ ਮਹੀਨੇ ਦੇ ਵਿੱਚ ਕੀਤਾ ਹੋਇਆ ਦਾਨ ਪੁੰਨ, ਕੀਤੀ ਹੋਈ ਪਾਠ ਪੂਜਾ ਸਾਨੂੰ ਕਈ ਗੁਣਾ ਹੋ ਕੇ ਵਾਪਸ ਮਿਲਦੀ ਆ, ਭਾਵ ਕਿ ਉਹਦਾ ਫਲ ਸਾਨੂੰ ਕਈ ਗੁਣਾ ਮਿਲਦਾ ਹੈ। ਤਾਂ ਇਸ ਕਰਕੇ ਇਸ ਮਹੀਨੇ ਦੇ ਵਿੱਚ ਧਾਰਮਿਕ ਲੋਕ ਪਾਠ ਪੂਜਾ ਕਰਦੇ ਨੇ, ਦਾਨ ਪੁੰਨ ਕਰਦੇ ਨੇ, ਸੇਵਾ ਕਰਦੇ ਨੇ, ਤਾਂ ਜੋ ਉਹਨਾਂ ਦੇ ਕਰਮ ਸਵਾਰੇ ਜਾਣ, ਉਹਨਾਂ ਦੇ ਪੁੰਨ ਬਣ ਸਕਣ, ਉਹਨਾਂ ਦੇ ਮੱਥੇ ਦੇ ਜੇਕਰ ਕੋਈ ਮਾੜੇ ਲੇਖ ਨੇ, ਕਾਲੇ ਲੇਖ ਨੇ, ਉਹ ਮਿਟ ਜਾਣ। ਆਪਾਂ ਵੀ ਇਸ ਮਹੀਨੇ ਨੂੰ ਲੈ ਕੇ ਕਈ ਵੀਡੀਓਜ਼ ਅਪਲੋਡ ਕੀਤੀਆਂ ਨੇ ਕਿ ਸਾਨੂੰ ਇਸ ਮਹੀਨੇ ਦੇ ਵਿੱਚ ਕਿਹੜੇ ਕੰਮ ਕਰਨੇ ਚਾਹੀਦੇ ਆ, ਕਿਹੜੇ ਨਹੀਂ, ਕਿੰਜ ਆਪਾਂ ਪਾਠ ਪੂਜਾ ਕਰਨੀ ਆ, ਕਿੰਜ ਆਪਾਂ ਦਾਨ ਪੁੰਨ ਕਰਨਾ ਹੈ। ਅਤੇ ਦਾਨ ਪੁੰਨ ਨੂੰ ਲੈ ਕੇ ਸਾਨੂੰ ਇਹੋ ਸਮਝਾਇਆ ਜਾਂਦਾ ਵੀ ਦਾਨ ਪੁੰਨ ਕਰਨ ਵੇਲੇ ਸਾਡੇ ਮਨ ਦੇ ਵਿੱਚ ਕੋਈ ਵੀ ਵਿਤਕਰਾ ਨਹੀਂ ਹੋਣਾ ਚਾਹੀਦਾ, ਕੋਈ ਭੇਦਭਾਵ ਰੱਖ ਕੇ ਆਪਾਂ ਦਾਨ ਪੁੰਨ ਨਹੀਂ ਕਰਨਾ। ਅਤੇ ਦਾਨ ਪੁੰਨ ਕਰਨ ਵੇਲੇ ਕਿਸੇ ਖਾਸ ਚੀਜ਼ ਦਾ ਦਾਨ ਪੁੰਨ ਨਹੀਂ ਕਰਨਾ ਵੀ ਹਾਂ ਸਾਨੂੰ ਇਸ ਚੀਜ਼ ਬਾਰੇ ਕਿਹਾ ਹੈ ਤਾਂ ਅਸੀਂ ਇਹੀ ਚੀਜ਼ ਦਾਨ ਕਰਾਂਗੇ, ਨਹੀਂ। ਦਾਨ ਪੁੰਨ ਕਰਨ ਵੇਲੇ ਇਹ ਗੱਲ ਹਮੇਸ਼ਾ ਸਾਨੂੰ ਆਪਣੇ ਦਿਮਾਗ ਵਿੱਚ ਰੱਖਣੀ ਚਾਹੀਦੀ ਹੈ ਕਿ ਜਿਸ ਦੀ ਅਸੀਂ ਮਦਦ ਕਰ ਰਹੇ ਹਾਂ ਉਹਦੀ ਲੋੜ ਦੇ ਮੁਤਾਬਕ ਕਰੀਏ। ਜੇ ਕਿਸੇ ਨੂੰ ਰੋਟੀ ਦੀ ਲੋੜ ਆ ਤਾਂ ਉਹਨੂੰ ਜੇਕਰ ਆਪਾਂ ਕੱਪੜੇ ਦੇ ਆਵਾਂਗੇ ਤਾਂ ਉਹ ਕੱਪੜਿਆਂ ਨੇ ਉਹਦੀ ਭੁੱਖ ਨਹੀਂ ਮਿਟਾ ਦੇਣੀ। ਰੋਟੀ ਦੀ ਥਾਂ ਤੇ ਰੋਟੀ ਨੇ ਕੰਮ ਆਉਣਾ ਹੈ, ਕੱਪੜੇ ਦੀ ਥਾਂ ਤੇ ਕੱਪੜੇ ਨੇ ਕੰਮ ਆਉਣਾ ਹੈ। ਭਾਵ ਕਿ ਜਦੋਂ ਵੀ ਆਪਾਂ ਦਾਨ ਪੁੰਨ ਕਰਦੇ ਹਾਂ, ਸੇਵਾ ਕਰਦੇ ਹਾਂ ਨਾ, ਕੋਸ਼ਿਸ਼ ਕਰੀਏ ਕਿ ਸਾਹਮਣੇ ਵਾਲੇ ਦੀ ਲੋੜ ਦੇ ਮੁਤਾਬਕ ਉਹਦੀ ਮਦਦ ਕੀਤੀ ਜਾਵੇ। ਕਈ ਵਾਰ ਕੀ ਹੁੰਦਾ ਕਿ ਬਹੁਤ ਸਾਰੇ ਦਾਨੀ ਪੁਰਸ਼ ਇੱਕੋ ਹੀ ਚੀਜ਼ ਦਾ ਦਾਨ ਪੁੰਨ ਕਰਦੇ ਨੇ, ਵੇਖੋ ਵੇਖ ਆਪਾਂ ਰੀਸੋ ਰੀਸ ਇੱਕੋ ਪਾਸੇ ਨੂੰ ਤੁਰ ਪੈਂਦੇ ਆ। ਤਾਂ ਫਿਰ ਬੰਦਾ ਵੇਖੋ ਵੇਖੀ ਵੀ ਫਲਾਣੇ ਨੇ ਕੱਪੜੇ ਦਾ ਦਾਨ ਕਰਕੇ ਆਂਦਾ ਏ, ਮੈਂ ਵੀ ਕੱਪੜਿਆਂ ਦਾ ਦਾਨ ਕਰਦਾ, ਮੈਂ ਵੀ। ਜੇ ਕਿਸੇ ਨੇ ਲੰਗਰ ਲਗਾ ਕੇ ਸੇਵਾ ਕੀਤੀ ਆ ਤਾਂ ਕਈ ਲੋਕ ਰੀਸੋ ਰੀਸ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਉਣੇ ਸ਼ੁਰੂ ਕਰ ਦਿੰਦੇ। ਦਾਨ ਪੁੰਨ ਸੇਵਾ ਜੋ ਵੀ ਆਪਾਂ ਕਰਦੇ ਆ ਨਾ, ਉਹ ਸਾਡਾ ਚੰਗਾ ਕਰਮ ਬਣਦਾ ਏ, ਪਰ ਉਹ ਕਰਮ ਹੋਰ ਵੀ ਚੰਗਾ ਬਣ ਜਾਵੇਗਾ ਜਦੋਂ ਆਪਾਂ ਕਿਸੇ ਦੀ ਲੋੜ ਦੇ ਮੁਤਾਬਕ ਦਾਨ ਪੁੰਨ ਕਰਾਂਗੇ, ਕਿਸੇ ਦੀ ਸੇਵਾ ਕਰਾਂਗੇ। ਅਤੇ ਕੀਤੇ ਹੋਏ ਦਾਨ ਪੁੰਨ ਦਾ ਕਦੇ ਵੀ ਵਿਖਾਵਾ ਨਹੀਂ ਕਰਨਾ ਚਾਹੀਦਾ, ਦਿਖਾਵਾ ਨਹੀਂ ਕਰਨਾ ਚਾਹੀਦਾ, ਢੰਡੋਰਾ ਨਹੀਂ ਫੇਰਨਾ ਚਾਹੀਦਾ ਕਿ ਮੈਂ ਤਾਂ ਬਹੁਤ ਵੱਡਾ। ਕਈ ਭੈਣ ਭਰਾ ਐਸੇ ਵੀ ਆ ਜੋ ਆਪਣੇ ਕੀਤੇ ਹੋਏ ਦਾਨ ਪੁੰਨ ਸੇਵਾ ਦਾ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦੇ ਅਤੇ ਸਮਝਾਇਆ ਵੀ ਇਹੋ ਜਾਂਦਾ ਹੈ। ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਕਿ ਜੋ ਵੀ ਦਾਨ ਕਰੀਏ ਗੁਪਤ ਦਾਨ ਕਰੀਏ, ਉਹ ਜ਼ਿਆਦਾ ਫਲਦਾਇਕ ਰਹਿੰਦਾ ਹੈ। ਸੱਜਾ ਹੱਥ ਦਾਨ ਕਰੇ ਤੇ ਖੱਬੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਭਾਵ ਕਿ ਜੋ ਵੀ ਆਪਾਂ ਦਾਨ ਪੁੰਨ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ ਨਾ, ਜੇ ਆਪਾਂ ਆਪਣੇ ਤੱਕ ਸੀਮਤ ਰੱਖੀਏ ਤਾਂ ਉਹਦਾ ਜ਼ਿਆਦਾ ਫਲ ਮਿਲਦਾ ਹੈ। ਪਰ ਜਦੋਂ ਅਸੀਂ ਆਪਣੇ ਕੀਤੇ ਹੋਏ ਦਾਨ ਪੁੰਨ ਪਾਠ ਪੂਜਾ ਨੂੰ ਵਾਰ-ਵਾਰ ਦੂਜਿਆਂ ਦੇ ਵਿੱਚ ਜਾ ਕੇ ਦੱਸਦੇ ਹਾਂ ਤਾਂ ਕਿਤੇ ਨਾ ਕਿਤੇ ਸਾਡੇ ਅੰਦਰ ਹਉਮੈ ਹੰਕਾਰ ਆਉਂਦਾ ਹੈ ਅਤੇ ਹਉਮੈ ਹੰਕਾਰ ਸਾਡੇ ਸਾਰੇ ਚੰਗੇ ਕਰਮ ਕੀਤੇ ਹੋਏ ਪੁੰਨ ਨੂੰ ਸਾੜ ਦਿੰਦੀ ਹੈ। ਹਉਮੈ ਹੰਕਾਰ ਤੋਂ ਬਚ ਕੇ ਰਹਿਣਾ ਹੈ। ਅਤੇ ਇੱਕ ਗੱਲ ਹੋਰ ਇੱਥੇ ਦਿਮਾਗ ਦੇ ਵਿੱਚ ਰੱਖਣੀ ਚਾਹੀਦੀ, ਜਦੋਂ ਵੀ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਦਾਨ ਪੁੰਨ ਕਰਦੇ ਹਾਂ, ਤਾਂ ਆਪਣੀ ਸਮਰੱਥਾ ਦੇਖ ਕੇ, ਇਹ ਨਹੀਂ ਵੀ ਇੱਕ ਵਾਰ ਆਪਾਂ ਵੱਧ ਚੜ੍ਹ ਕੇ ਦਾਨ ਪੁੰਨ ਕਰਤਾ ਤੇ ਬਾਅਦ ਦੇ ਵਿੱਚ ਪਛਤਾਵਾ ਹੀ ਹੁੰਦਾ ਰਿਹਾ, ਬਾਅਦ ਵਿੱਚ ਪਛਤਾਉਣਾ ਪੈ ਜਾਵੇ ਕਿ ਕਾਸ਼ ਉਦੋਂ ਮੈਂ ਥੋੜ੍ਹਾ ਘੱਟ ਜ਼ੋਰ ਲਾ ਲੈਂਦਾ। ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਡੇ ਲਈ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦੇ ਲਈ ਕਿਹਾ ਹੈ। ਭਾਵ ਕਿ ਜੋ ਵੀ ਸਾਡੀ ਹੱਕ ਸੱਚ ਦੀ ਕਿਰਤ ਕਮਾਈ ਆ ਨਾ, ਉਹਦੇ ਵਿੱਚੋਂ ਆਪਾਂ ਦਸਵੰਧ ਕੱਢਣਾ ਹੈ, ਦਸਵਾਂ ਹਿੱਸਾ। ਉਹ ਦਸਵੇਂ ਹਿੱਸੇ ਨੂੰ ਸਭ ਤੋਂ ਪਹਿਲਾਂ ਕਿਸੇ ਲੋੜਵੰਦ ਜ਼ਰੂਰਤਮੰਦ ਦੀ ਮਦਦ ਦੇ ਵਿੱਚ ਲਾਉਣਾ ਹੈ। ਫਿਰ ਜੇ ਬਚ ਗਿਆ ਤਾਂ ਫਿਰ ਆਪਾਂ ਗੁਰੂ ਕੇ ਲੰਗਰਾਂ ਦੇ ਵਿੱਚ, ਗੁਰੂ ਘਰ ਦੀਆਂ ਸੇਵਾਵਾਂ ਦੇ ਵਿੱਚ ਭੇਂਟ ਕਰਕੇ ਆ ਸਕਦੇ ਹਾਂ। ਪਰ ਕਦੇ ਵੀ ਦਾਨ ਪੁੰਨ ਕਰਕੇ ਪਛਤਾਵਾ ਨਹੀਂ ਕਰਨਾ। ਜਿੰਨਾ ਕਰ ਸਕਦੇ ਆ ਓਨਾ ਕਰੋ। ਇਹ ਨਹੀਂ ਵੀ ਵੇਖੋ ਵੇਖ ਰੀਸੋ ਰੀਸ ਆਪਾਂ ਵੀ ਪਹਿਲਾਂ ਜ਼ਿਆਦਾ ਕਰ ਲਈਏ ਤੇ ਫਿਰ ਬਾਅਦ ਵਿੱਚ ਪਛਤਾਵਾ ਹੁੰਦਾ ਰਵੇ। ਉਹ ਵਾਹਿਗੁਰੂ ਅਕਾਲ ਪੁਰਖ ਜੀ ਸਭ ਦੇਖ ਰਹੇ ਨੇ, ਉਹਨਾਂ ਨੂੰ ਪਤਾ ਹੈ ਕਿ ਅਸੀਂ ਕਿਸ ਨੀਅਤ ਦੇ ਨਾਲ ਕਿਹੜਾ ਕੰਮ ਕਰਦੇ ਹਾਂ। ਜੋ ਵੀ ਅਸੀਂ ਪਾਠ ਪੂਜਾ ਕਰਦੇ ਹਾਂ, ਦਾਨ ਪੁੰਨ ਕਰਦੇ ਹਾਂ, ਸੇਵਾ ਕਰਦੇ ਹਾਂ, ਕੋਈ ਵੀ ਚੰਗਾ ਕਰਮ ਕਮਾਉਂਦੇ ਹਾਂ ਨਾ, ਵਾਹਿਗੁਰੂ ਅਕਾਲ ਪੁਰਖ ਜੀ ਨੂੰ ਸਭ ਪਤਾ ਹੈ ਕਿ ਸਾਡੀ ਨੀਅਤ ਕੀ ਕਹਿ ਰਹੀ ਆ, ਸਾਡੇ ਅੰਦਰ ਦੀ ਭਾਵਨਾ ਕੀ ਆ। ਤੇ ਸਾਨੂੰ ਜੋ ਵੀ ਮਿਲਦਾ ਹੈ ਸਾਡੇ ਅੰਦਰ ਦੀ ਭਾਵਨਾ ਦੇ ਨਾਲ ਮਿਲਦਾ ਹੈ। ਵਿਖਾਵਾ ਅਸੀਂ ਜਿੰਨਾ ਮਰਜ਼ੀ ਕਰ ਲਈਏ, ਜਿੰਨੇ ਮਰਜ਼ੀ ਮਿੱਠੇ ਮਿੱਠੇ ਬੋਲ ਬੋਲ ਲਈਏ, ਪਰ ਨਿਬੇੜੇ ਅੰਦਰ ਦਾ ਹਾਲ ਦੇਖ ਕੇ ਹੋਣੇ ਆ। ਲੇਖ ਕਰਮ ਅੰਦਰ ਦੇ ਹਾਲ ਦੇਖ ਕੇ ਬਣਦੇ ਆ। ਜੇ ਸਾਡੇ ਅੰਦਰੋਂ ਅਸੀਂ ਸੱਚੇ ਸੁੱਚੇ ਆ, ਫਿਰ ਬਾਹਰੋਂ ਅਸੀਂ ਕੌੜੇ ਵੀ ਹੋਵਾਂਗੇ ਨਾ, ਫਿਰ ਉਹ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਪਤਾ ਹੋਵੇਗਾ ਕਿ ਇਸ ਬੰਦੇ ਨੇ ਸਾਹਮਣੇ ਵਾਲੇ ਦੇ ਉੱਤੇ ਸਖਤੀ ਉਹਦੇ ਭਲੇ ਦੇ ਲਈ ਕੀਤੀ ਆ, ਉਹਦੇ ਮਾੜੇ ਦੇ ਲਈ ਨਹੀਂ ਕੀਤੀ। ਪਰ ਜੇਕਰ ਅੰਦਰ ਅਸੀਂ ਦੂਜਿਆਂ ਦੇ ਲਈ ਮਾੜਾ ਸੋਚਦੇ ਹਾਂ, ਜ਼ਬਾਨ ਦੇ ਵਿੱਚ ਮਿਠਾਸ ਰੱਖਦੇ ਹਾਂ, ਮਿੱਠਾ ਮਿੱਠਾ ਬੋਲਦੇ ਹਾਂ, ਤਾਂ ਉਹ ਸਾਡਾ ਚੰਗਾ ਕਰਮ ਨਹੀਂ ਗਿਣਿਆ ਜਾਵੇਗਾ। ਅੰਦਰ ਦਾ ਹਾਲ ਦੇਖ ਕੇ ਕਰਮ ਲੇਖ ਬਣਦੇ ਨੇ। ਤਾਂ ਇਸ ਕਰਕੇ ਹਮੇਸ਼ਾ ਚੰਗੇ ਕਰਮ ਕਮਾਉਣੇ ਆ, ਦਾਨ ਪੁੰਨ ਕਰਨਾ ਹੈ, ਸੇਵਾ ਕਰਨੀ ਆ, ਪਾਠ ਪੂਜਾ ਕਰਨੀ ਆ, ਪਰ ਸੱਚੀ ਸੁੱਚੀ ਨੀਅਤ ਦੇ ਨਾਲ ਗੁਪਤ ਰੂਪ ਦੇ ਵਿੱਚ ਕਰਨੀ ਆ, ਬਿਨਾਂ ਵਿਖਾਵੇ ਤੋਂ, ਕਿਉਂਕਿ ਵਿਖਾਵਾ ਕਰਾਂਗੇ ਤਾਂ ਕਿਤੇ ਨਾ ਕਿਤੇ ਹਉਮੈ ਹੰਕਾਰ ਨੇ ਘੇਰ ਲੈਣਾ ਹੈ। ਅਤੇ ਹੁਣ ਗੱਲ ਕਰਦੇ ਹਾਂ ਕਿ ਜਿਹੜੇ ਕੰਮ ਸਾਨੂੰ ਬਿਲਕੁਲ ਨਹੀਂ ਕਰਨੇ ਚਾਹੀਦੇ, ਕਿਉਂਕਿ ਇਸ ਮਹੀਨੇ ਦੇ ਵਿੱਚ ਜਿਹੜਾ ਕੰਮ ਵੀ ਅਸੀਂ ਕਰਾਂਗੇ ਨਾ, ਉਹਦਾ ਫਲ ਸਾਨੂੰ ਕਈ ਗੁਣਾ ਹੋ ਕੇ ਵਾਪਸ ਮਿਲਣਾ ਹੈ। ਤਾਂ ਜੇਕਰ ਕਿਸੇ ਦੀ ਨਿੰਦਿਆ ਚੁਗਲੀ ਕੀਤੀ, ਕਿਸੇ ਦੀ ਬੁਰਾਈ ਕੀਤੀ, ਕਿਸੇ ਦਾ ਮਾੜਾ ਕੀਤਾ, ਤਾਂ ਫਿਰ ਆਪ ਸੋਚੋ ਵੀ ਇਹ ਸਾਰੀਆਂ ਚੀਜ਼ਾਂ ਸਾਨੂੰ ਵਾਪਸ ਕਿੰਨੇ ਗੁਣਾ ਵੱਧ ਹੋ ਕੇ ਮਿਲਣਗੀਆਂ। ਤਾਂ ਕਦੇ ਵੀ ਕਿਸੇ ਦੇ ਲਈ ਮਨ ਦੇ ਵਿੱਚ ਮਾੜੀ ਭਾਵਨਾ ਨਹੀਂ ਰੱਖਣੀ, ਕਿਸੇ ਦੇ ਪ੍ਰਤੀ ਮਨ ਦੇ ਵਿੱਚ ਖੋਟ ਨਹੀਂ ਰੱਖਣੀ ਚਾਹੀਦੀ। ਸਦਾ ਹੀ ਸਭ ਦਾ ਭਲਾ ਮੰਗਣਾ ਹੈ। ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ, ਮਾੜਾ ਵੀ ਨਹੀਂ ਕਰਨਾ। ਪਰ ਖਾਸ ਕਰਕੇ ਇਸ ਮਹੀਨੇ ਦੇ ਵਿੱਚ ਤਾਂ ਬਹੁਤ ਜ਼ਿਆਦਾ ਧਿਆਨ ਰੱਖਣਾ, ਕਿਉਂਕਿ ਇਸ ਮਹੀਨੇ ਦੇ ਵਿੱਚ ਜਿਹੜਾ ਕਰਮ ਕਮਾਇਆ ਨਾ, ਉਹ ਬਹੁਤ ਗੁਣਾ ਵੱਧ ਹੋ ਕੇ ਮਿਲਣਾ ਹੈ। ਤਾਂ ਫਿਰ ਜਿੰਨਾ ਆਪਣੇ ਆਪ ਦੇ ਉੱਤੇ ਜਰ ਸਕਦੇ ਆ ਨਾ, ਓਨਾ ਹੀ ਕਿਸੇ ਦਾ ਦਿਲ ਦੁਖਾਇਓ, ਓਨੀ ਹੀ ਚੀਜ਼ ਕਿਸੇ ਨੂੰ ਦੇਣੀ ਜਿੰਨੀ ਅਸੀਂ ਆਪਣੇ ਆਪ ਦੇ ਲਈ ਚਾਹੁੰਦੇ ਹਾਂ। ਜੇ ਆਪਣੇ ਆਪ ਦੇ ਲਈ ਖੁਸ਼ੀਆਂ ਚਾਹੁੰਦੇ ਹਾਂ, ਸੁੱਖ ਚਾਹੁੰਦੇ ਹਾਂ, ਆਪਣਾ ਭਲਾ ਚਾਹੁੰਦੇ ਹਾਂ, ਤਾਂ ਫਿਰ ਦੂਜਿਆਂ ਦਾ ਭਲਾ ਮੰਗਣਾ ਪੈਣਾ ਹੈ, ਦੂਜਿਆਂ ਦਾ ਭਲਾ ਕਰਨਾ ਪੈਣਾ ਹੈ, ਦੂਜਿਆਂ ਦੀ ਖੁਸ਼ੀ ਮੰਗਣੀ ਪੈਣੀ ਆ। ਭੁੱਲ ਕੇ ਵੀ ਕਦੀ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਸੇ ਨੂੰ ਵੀ ਮੰਦਾ ਨਹੀਂ ਬੋਲਣਾ, ਕਿਸੇ ਦਾ ਵੀ ਦਿਲ ਨਹੀਂ ਦੁਖਾਉਣਾ ਅਤੇ ਵਹਿਮਾਂ ਭਰਮਾਂ ਦੇ ਚੱਕਰਾਂ ਦੇ ਵਿੱਚ ਬਿਲਕੁਲ ਨਹੀਂ ਪੈਣਾ ਵੀ ਹਾਂ ਭਾਈ ਫਲਾਣੀ ਚੀਜ਼ ਦਾਨ ਕਰਾਂਗੇ ਤਾਂ ਹੀ ਸਾਨੂੰ ਫਲ ਮਿਲੇਗਾ। ਨਾ, ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੇ ਅੰਦਰ ਦੀ ਭਾਵਨਾ ਦੇਖਣੀ ਆ, ਸਾਡੀ ਨੀਅਤ ਦੇਖਣੀ ਆ। ਸੱਚੀ ਸੁੱਚੀ ਨੀਅਤ ਦੇ ਨਾਲ ਅਸੀਂ ਇੱਕ ਰੋਟੀ ਦਾ ਵੀ ਦਾਨ ਪੁੰਨ ਕਰ ਦਿੱਤਾ, ਇੱਕ ਰੋਟੀ ਵੀ ਕਿਸੇ ਨੂੰ ਹੱਸ ਕੇ ਖਵਾ ਦਿੱਤੀ ਸੀ, ਤਾਂ ਉਹਦਾ ਵੀ ਫਲ ਸਾਨੂੰ ਮਿਲ ਜਾਵੇਗਾ। ਪਰ ਜੇਕਰ ਨੀਅਤ ਦੇ ਵਿੱਚ ਖੋਟ ਆ, ਫਿਰ ਅਸੀਂ ਭਾਵੇਂ ਵੱਡੇ ਵੱਡੇ ਲੰਗਰਾਂ ਦਾ ਪ੍ਰਬੰਧ ਕਰ ਦਈਏ ਤਾਂ ਵੀ ਸਾਡੇ ਪੱਲੇ ਕੁਝ ਨਹੀਂ ਪੈਣਾ, ਕਿਉਂਕਿ ਉਹ ਅੰਤਰਜਾਮੀ ਪਾਤਸ਼ਾਹ, ਉਹਨਾਂ ਨੂੰ ਸਭ ਪਤਾ ਹੈ। ਅਸੀਂ ਦੁਨੀਆ ਨੂੰ ਝੂਠ ਬੋਲ ਸਕਦੇ ਹਾਂ, ਦੁਨੀਆ ਦੇ ਅੱਗੇ ਵਿਖਾਵਾ ਕਰ ਸਕਦੇ ਹਾਂ, ਆਪਣੇ ਨਾਲ ਰਹਿੰਦੇ ਯਾਰਾਂ ਦੋਸਤਾਂ ਮਿੱਤਰਾਂ ਭੈਣ ਭਰਾਵਾਂ ਨੂੰ ਝੂਠ ਬੋਲ ਸਕਦੇ ਹਾਂ, ਪਰ ਉਹ ਪਰਮਪਿਤਾ ਪਰਮਾਤਮਾ ਦੇ ਅੱਗੇ ਕਿਸੇ ਦਾ ਵੱਸ ਨਹੀਂ ਆ, ਕਿਸੇ ਦਾ ਜ਼ੋਰ ਨਹੀਂ ਆ। ਉਹ ਪਰਮਪਿਤਾ ਪਰਮਾਤਮਾ ਦੇ ਅੱਗੇ ਸਾਡਾ ਝੂਠ, ਸਾਡਾ ਵਿਖਾਵਾ, ਸਾਡਾ ਛਲ ਕਪਟ ਨਹੀਂ ਚੱਲਣਾ। ਉਹ ਤਾਂ ਅੰਦਰ ਦੀ ਭਾਵਨਾ ਨੂੰ ਜਾਣਦੇ ਆ, ਉਹਨਾਂ ਨੂੰ ਪਤਾ ਹੈ ਕਿ ਸਾਡੀ ਨੀਅਤ ਕੀ ਕਹਿੰਦੀ ਆ। ਤਾਂ ਫਿਰ ਆਓ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਹੀ ਕਿਰਪਾ ਕਰੋ, ਤੁਸੀਂ ਹੀ ਮਿਹਰ ਕਰੋ, ਤਰਸ ਕਰੋ ਅਤੇ ਤਰਸ ਕਰਕੇ ਮੇਰੇ ਹੱਥੋਂ ਚੰਗੇ ਕੰਮ ਕਰਵਾ ਲਓ, ਮੇਰੇ ਇਹਨਾਂ ਹੱਥਾਂ ਤੋਂ ਦਾਨ ਪੁੰਨ ਸੇਵਾ ਕਰਵਾ ਲਓ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਮਨ ਵਿੱਚ ਕਿਸੇ ਦੇ ਲਈ ਮਾੜੀ ਭਾਵਨਾ ਨਾ ਆਵੇ, ਕਿਉਂਕਿ ਜੇ ਮੇਰੇ ਮਨ ਨੇ ਕਿਸੇ ਦਾ ਮਾੜਾ ਸੋਚਿਆ ਤਾਂ ਪਹਿਲਾ ਮਾੜਾ ਮੇਰਾ ਹੋਵੇਗਾ। ਇਹ ਗੱਲ ਆਪਾਂ ਯਾਦ ਰੱਖਣੀ ਆ।